ਹੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਸਾਡੇ ਇੱਕ ਹੋਰ ਨਵੇਂ ਵਲੌਗ 'ਚ। ਦੇਖੋ, ਅੱਜ ਸੂਰਜ ਦੇਵਤਾ ਨੇ ਧੁੱਪ ਨਿਕਾਲਤੀ। ਆ ਦੇਖੋ ਸੂਰਜ, ਅੱਖਾਂ 'ਚ ਪੈਂਦੀ ਹੈ ਧੁੱਪ। ਹੈਲੋ ਦੀਦੀ, ਇਹ ਆਪਣੇ ਸਬਸਕ੍ਰਾਈਬਰ ਨੇ।
ਹਾਂਜੀ, ਵੀਡੀਓ ਬਣਾ ਰਹੇ।
ਹਾਂਜੀ, ਬਾਈ।
ਬਾਏ।
ਇਹ ਆਪਣੇ ਸਬਸਕ੍ਰਾਈਬਰ ਸੀਗੇ, ਉੱਥੇ ਹੀ ਰਹਿੰਦੇ ਆ। ਇਹ ਆਪਾਂ ਨੂੰ ਜਾਣਦੇ ਆ। ਦੇਖੋ, ਸੂਰਜ ਦੇਵਤਾ ਨੇ ਧੁੱਪ ਧੁੱਪ ਕੱਢ ਦਿੱਤੀ ਤੇ ਮੇਰੇ ਅੱਖਾਂ 'ਚ ਪੈ ਰਹੀ ਹੈ ਇੰਨੀ ਜ਼ਿਆਦਾ, ਮੇਰੀ ਅੱਖ 'ਚੋਂ ਨਾ ਪਾਣੀ ਨਿਕਲਣ ਲੱਗ ਗਿਆ। ਓ ਮਾਈ ਗॉड, ਦੇਖੋ ਅੱਖਾਂ 'ਚ ਮੇਰੇ ਪਾਣੀ ਨਿਕਲਣ ਲੱਗ ਗਿਆ, ਜੋ ਕਿ ਸੂਰਜ ਦੇਵਤਾ ਨੇ ਧੁੱਪ ਦਿੱਤੀ ਇੰਨੀ। ਮਮਾ, ਮੁਬਾਰਕਾਂ, ਸੂਰਜ ਦੇਵਤਾ ਨੇ ਧੁੱਪ ਦੇਤੀ।
ਤੈਨੂੰ ਵੀ ਧੁੱਪ ਸੇਕੋ ਛੁੱਟੀਆਂ 'ਚ।
ਹੋਰ।
ਇੰਨੇ ਦਿਨਾਂ ਦਾ ਸੂਰਜ ਨਹੀਂ ਦੇਖਿਆ ਸੀ।
ਠੰਡ ਕਿੰਨੀ ਸੀਗੀ। ਆਪਾਂ ਰੋਟੀ ਖਾ ਲਈ ਸੀਗੀ ਸਾਰਿਆਂ ਨੇ। ਸਾਹਿਬ ਟੀਵੀ ਦੇਖ ਰਿਹਾ। ਦੇਖ, ਗੇਟ ਬੰਦ ਕਰ ਲਿਆ। ਹਾਏ, ਕਹਿੰਦਾ ਅੰਦਰ ਨਹੀਂ ਆਉਣਾ। ਖੋਲੀਏ ਗੇਟ। ਹਾਂ, ਅੰਦਰ ਕਿਉਂ ਨਹੀਂ ਆਉਣ ਦਿੰਦਾ ਸੀਗਾ?
ਟੀਵੀ ਲਈ ਆਉਂਦਾ ਸੀਗਾ ਬਾਹਰ।
ਪਾਪਾ ਦਾਦੂ ਦੇ ਨਹੁੰ ਕੱਟ ਰਹੇ ਆ। ਦਾਦੂ, ਬਾਹਰ ਧੁੱਪ ਨਿਕਲ ਆਈ।
ਨੋ ਨਹੀਂ ਇਹਨਾਂ ਨੂੰ।
ਹੈਲੋ ਦਾਦੀ, ਧੁੱਪ ਨਿਕਲ ਆਈ ਬਾਹਰ।
ਮੰਮਾ ਨੂੰ ਪੁੱਛ ਲੈ, ਭੂਆ ਘਰੇ ਜਾਣਾ?
ਭੂਆ ਘਰੇ ਜਾਣਾ, ਮੰਮਾ ਨੂੰ ਪੁੱਛ।
ਅਹ, ਕਿਹੜੇ?
ਸੀਤੋ ਭੂਆ ਕੇ ਪਾਪਾ ਕਹਿੰਦੇ ਲੋਹੜੀ ਦੇ ਕੇ ਆਉਣੀ ਹੈ।
ਠੀਕ ਆ, ਪੁੱਛਦਾ।
ਚੈਬੂ ਜੀ, ਕਿੱਥੇ ਬੈਠੇ ਹੋ?
ਅੱਜ ਸਾਡੇ ਇੱਕ ਸਬਸਕ੍ਰਾਈਬਰ ਦਾ ਹੈਪੀ ਬਰਥਡੇ ਹੈ। Happy birthday, God bless you.
Happy birthday, God bless you Abhij Abhijot. ਕਿਵੇਂ ਹੋ?
ਕਰ ਲਈ ਪਾਰਟੀ?
ਸਾਨੂੰ ਵੀ ਕਰਾ ਲਓ, ਬੁਲਾ ਲਓ।
ਲੋ ਜੀ, ਅਭਿਜੋਤ ਨੂੰ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਜਨਮ ਦਿਨ ਦੀਆਂ।
ਬਹੁਤ ਬਹੁਤ ਮੁਬਾਰਕਾਂ।
ਰੱਬ ਉਹਦੇ ਲਈ ਇਹ ਨਵਾਂ ਸਾਲ ਖੁਸ਼ੀਆਂ ਤੇ ਖੇੜੇ ਲੈ ਕੇ ਆਵੇ, ਖੂਬ ਤਰੱਕੀ ਕਰੇ, ਖੂਬ ਪੜ੍ਹਾਈ 'ਚ ਮਨ ਲੱਗੇ, ਪੜ੍ਹ ਲਿਖ ਕੇ ਵੱਡਾ ਅਫਸਰ ਬਣੇ ਤੇ ਸਾਡੀਆਂ ਦੁਆਵਾਂ ਹਮੇਸ਼ਾ ਉਹਦੇ ਨਾਲ ਇਦਾਂ ਹੀ ਆ। ਵੰਸ ਅਗੇਨ ਹੈਪੀ ਬਰਥਡੇ ਬੇਟਾ, God bless you and congratulations to all family.
Happy birthday ਕਰ, happy birthday guys, happy birthday ਕਰਦੇ।
ਉਹਦਾ ਲੱਗ ਗਿਆ।
ਸੈਂਪੂ ਡਿੱਗ ਗਿਆ, ਕਿੱਥੇ ਵੜਿਆ ਹੋਇਆ ਦੇਖ ਲਓ। ਇਹ ਗੰਜੀ ਕਿੱਧਰ ਵੜੀ ਫਿਰਦੀ?
ਗੰਜੂ ਆ ਮੈਂ, ਗੰਜੂ। ਮੇਰਾ ਨਾਮ ਹੀ ਗੰਜੂ ਰੱਖ ਦੋ।
ਅੱਜ ਅਸੀਂ ਤੁਹਾਨੂੰ ਤਿੰਨੋਂ ਦੇਖ ਰਹੇ ਹਾਂ ਨਾ। ਅੱਜ ਜਨਾਬ ਜੀ ਰੈਸਟ ਕਰ ਰਹੇ ਆ, ਸੋ ਰਹੇ ਆ ਕੰਬਲ ਦੇ ਵਿੱਚ, ਕਹਿੰਦੇ ਮੈਨੂੰ ਠੰਡ ਲੱਗੀ ਜਾਂਦੀ ਹੈ। ਹੂੰ
ਅਸੀਂ ਬੁਲਾਇਆ ਸੀਗਾ, ਪਾਪਾ ਉੱਧਰ ਚਲੇ ਗਏ।
ਹੂੰ ਸੈਬੂ ਇੱਥੇ ਲੁੱਕ ਕੇ ਬੈਠਾ, ਕਹਿੰਦਾ ਮੈਨੂੰ ਠੰਡ ਨਹੀਂ ਲੱਗੂਗੀ ਗੰਜੂ ਨੂੰ।
ਚੋਰ ਨੂੰ ਦੇਖ ਕੇ ਫੜ ਲੂੰਗਾ, ਚੋਰ ਨੂੰ ਦੇਖ ਕੇ ਫੜ ਲੂੰਗਾ।
ਹੂੰ ਕੌਣ ਬੋਲੀ ਜਾਂਦਾ? ਹਾਂ, ਕਿਸੇ ਦੀ ਆਵਾਜ਼ ਆਈ ਇਧਰੋਂ ਸਾਡੇ ਕਮਰੇ 'ਚ। ਬਾਗੋ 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 ਬਾਗੋ, ਆ ਦੇਖੋ ਸੋਲੇ ਝੂਠੇ ਤੁਹਾਡੀਆਂ ਤਾਂ ਲੱਗਦੀਆਂ ਵੀ ਤੜਕੇ ਵੀ ਲੱਗਦੀਆਂ। ਕਦੋਂ ਦੇ ਸੁੱਤੇ ਆ? ਬਾਰਾਂ ਵਜੇ ਦੇ ਪਏ ਹੋ, ਟਾਈਮ ਢਾਈ ਵੱਜ ਗਏ ਆ। ਸਾਨੂੰ ਹੁਣ ਕੀ ਪਤਾ ਸੁੱਤੇ ਹੋ ਕਿ ਜਾਗਦੇ ਹੋ। ਦੱਸੋ ਦੱਸੋ, ਖਾਓ ਹੁਣ।
ਦੱਸ ਦੇਣਗੇ ਆਪੇ।
ਖਿੱਚਦਾ ਗਾ ਇਹ, ਖਿੱਚਦਾ ਬੰਦਾ ਮੇਰੇ ਤੇ, ਦੇਖ ਲਓ ਗੁੱਸਾ ਆਉਂਦਾ ਇਹਨੂੰ, ਮੇਰੇ ਘਰ ਵਾਲੇ ਨੂੰ। ਬਾਏ ਬਾਏ, ਜਾਂਦੇ ਹਾਂ ਅਸੀਂ ਘੁੰਮੀ ਕਰਨ, ਬੈਠੇ ਬੈਠੇ ਪ੍ਰੋਗਰਾਮ ਬਣਾ ਲਿਆ। ਗੁਰੂ ਨੂੰ ਟਿਊਸ਼ਨ ਤੋਂ ਕਰ ਹੀ ਛੁੱਟੀ ਹੋਈ, ਕਹਿੰਦੇ ਚੱਲ ਉਧਰ ਹੀ ਜਾ ਜਾਂਦੇ ਹਾਂ, ਭੂਆ ਨੂੰ ਲੋਹੜੀ ਦੇ ਆਉਂਦੇ ਹਾਂ, ਘਰੇ ਤਾਂ ਹੈਗੀ ਆ। ਸਾਰੇ ਜਣੇ ਗੱਡੀ 'ਚ ਬਹਿ ਗਏ, ਮੈਂ ਇਕੱਲਾ ਰਹਿ ਗਿਆ। ਦੇਖਦੇ ਹੋਣੇ ਮੈਨੂੰ, ਕਹਿੰਦੇ ਹੋਣੇ ਆਈ ਨਹੀਂ ਹਜੇ, ਤਿਆਰ ਹੀ ਹੋਈ ਜਾਂਦੀ। ਆਈ ਨਹੀਂ ਪਤਾ ਤਿਆਰ ਹੋ ਗਈ, ਵੀਡੀਓ ਬਣਾਈ ਜਾਂਦੀ ਆ। ਇੱਥੇ ਜਨਾਬ ਜੀ ਗਏ ਸੀ ਮੰਮਾ ਦੀ ਮੈਡੀਸਨ ਲੈਣ ਵਾਸਤੇ ਤੇ ਆਪਾਂ ਸਾਰੇ ਬੈਠੇ ਸੀ ਗੱਡੀ ਦੇ ਵਿੱਚ। ਡੌਗੀ ਭੱਜ ਲਿਆ।
ਕੋਕਾ ਲੈ ਕੇ ਦਿਲ ਮੰਗਦਾ, ਦਿਲ ਮੰਗਦਾ, ਖੜਦਾ ਸ਼ੈਤਾਨੀ ਪਰਾਂ। ਕੋਕਾ ਲੈ ਕੇ ਦਿਲ ਮੰਗਦਾ, ਦਿਲ ਮੰਗਦਾ, ਖੜਦਾ ਸ਼ੈਤਾਨੀ ਪਰਾਂ। ਚੱਲ।
ਅਸੀਂ ਬੈਠੇ ਗੱਡੀ 'ਚ ਵੇਟ ਕਰੀ ਜਾਂਦੇ, ਉਹ ਖੜੇ ਆ ਕੁੜੀਆਂ ਕੋਲੇ। ਸ਼ਰਮ ਤਾਂ ਆਉਂਦੀ ਨਹੀਂ ਵੀ ਮੇਰੀ ਘਰ ਵਾਲੀ ਤਾਂ ਗੱਡੀ 'ਚ ਬੈਠੀ ਆ, ਵੀ ਮੈਂ ਇੱਥੇ ਕਰਦਾ ਕੀ ਖੜਾ। ਜਲਦੀ ਜਲਦੀ ਜਾਵਾਂ, ਪਤਾ ਨਹੀਂ ਕਿਹਦੀ ਵੇਟ 'ਚ ਖੜੇ ਆ। ਆ ਜਾਣ ਦਿਓ। ਧਿਆਨ ਨਾਲ ਦੇਖ ਕੇ ਚੱਲ।
ਮੂੰਗਫਲੀਆਂ ਦਾ ਪੈਕਟ ਲੈ ਲਓ, ਰਿਓੜੀਆਂ ਦਾ ਪੈਕਟ ਲੈ ਲਓ, ਹੋਰ ਕੋਈ ਗੱਚਕ।
ਇੱਥੇ ਆਪਾਂ ਲੈ ਲਈ ਸੀ ਭੂਆ ਜੀ ਹੋਰਾਂ ਵਾਸਤੇ ਲੋਹੜੀ, ਲੋਹੜੀ ਦਾ ਸਮਾਨ, ਲੋਹੜੀ ਨਹੀਂ, ਮੂੰਗਫਲੀਆਂ ਵਗੈਰਾ, ਗੱਚਕ ਤੇ ਬਿੱਲ ਕਰਾ ਰਹੇ ਆ। ਤਿੰਨੋਂ ਜਾਣੇ ਖੜੇ ਆ ਦਾਦੀ ਪੋਤਾ। ਘਰ ਕਹਿੰਦੇ ਸਾਨੂੰ ਵੀ ਲੈ ਕੇ ਦਿਓ, ਘਰ ਵਾਸਤੇ ਵੀ ਲੈ ਲਈਆਂ ਤੇ ਭੂਆ ਜੀ ਵਾਸਤੇ ਵੀ ਲੈ ਲਈਆਂ ਸੀ। ਨਾਮਧਾਰੀ ਸਟੋਰ ਤੇ ਫਸਟ ਟਾਈਮ ਆਏ ਸੀ ਅਸੀਂ ਇੱਧਰ। ਲਓ ਜੀ, ਲੈ ਕੇ ਸਮਾਨ ਆ ਗਏ ਬਾਹਰ। ਜਨਾਬ ਜੀ ਬਾਹਰ ਖੜੇ ਸਾਡੀ ਵੇਟ ਕਰੀ। ਆਉਣ ਦੇ ਲਾਈਨ ਬਣਾਏ ਪੋਤਾ, ਪੋਤੀ ਤੇ ਦਾਦੀ। ਅੱਜ ਤਿੰਨਾਂ ਨੇ ਕੀਤੀ ਹੈ ਸ਼ਾਪਿੰਗ। ਅਸੀਂ ਅੱਜ ਬਾਹਰ ਖੜੇ ਵੇਟ ਕਰਦੇ ਸੀ। ਦੇਖੋ ਕਿਵੇਂ ਚੱਕੇ ਲਫਾਫੇ।
ਪੋਟੀ ਡਿੱਗ ਗਈ ਦਾਦੀ ਦੇ ਉੱਪਰ।
ਬਰਡ ਨੇ ਪੋਟੀ ਕਰਤੀ, ਬਰਡ ਨੇ।
ਭਾਈ ਮੇਰਾ
ਤੇਰੇ ਵੀ ਕੁਛ ਲੜ ਗਿਆ।
ਨਹੀਂ ਦਾਦੀ ਆਈ ਲੈ, ਆਈ ਲੈ ਲਓ।
ਡੋਰ ਅੜ ਗਈ ਉਹ ਨੈਪਕਿਨ ਗੱਡੀ 'ਚ।
ਘਰੇ ਉਡੀਕੀ ਆ। ਰਿਸ਼ਤੇਦਾਰ ਸਾਨੂੰ ਰਾਹ 'ਚ ਮਿਲ ਗਏ, ਰਾਹ 'ਚ ਮਿਲ ਗਏ, ਰਾਹ 'ਚ
ਹੈਲੋ।
ਹੈਲੋ ਹੈਲੋ, ਮੈਂ ਕਿਹਾ ਤੁਸੀਂ ਆਏ ਨਹੀਂ, ਉਹ ਸਾਰੇ ਵੇਟ ਕਰੀ ਜਾਂਦੇ ਨੇ।
ਵਲੌਗਿੰਗ ਕਰ ਲੈਂਦੇ ਆ। ਤੇ
ਡੈਡੀ ਕਹਿੰਦੇ ਆਏ ਨਹੀਂ ਗੇ। ਮੈਂ ਆ ਗਈ ਮਾਮੀ ਗਰੋਸਰੀ।
ਉਹ ਦਵਾਈ ਲੈਣ ਲੱਗ ਗਏ ਸੀ।
ਲਓ ਜੀ, ਸਾਰੇ ਘਰ ਚੋਂ ਬਾਹਰ ਨਿਕਲ ਕੇ ਪਿਛਲੇ ਵਿਹੜੇ 'ਚ ਆ ਗਏ। ਇੰਨਾ ਖੁੱਲਾ ਘਰ, ਇੰਨਾ ਖੁੱਲਾ ਘਰ ਹੋਣਾ ਚਾਹੀਦਾ ਹੈ ਨਾ।
ਖੇਤ 'ਚ ਆ ਗਏ, ਖੇਤ 'ਚ।
ਇੱਧਰ ਵੀ ਆਹ ਜਗ੍ਹਾ ਵੀ ਇਹਨਾਂ ਦੀ ਆ, ਭੂਆ ਉਹਨਾਂ ਦੀ।
ਇੱਧਰ ਸਬਜ਼ੀਆਂ ਲੱਗੀਆਂ ਹੋਈਆਂ, ਇੱਧਰ ਫਰੂਟਸ ਦੇਖੋ, ਔਰੇਂਜਸ ਕਿੰਨੇ ਗੁੱਗੂ, ਔਰੇਂਜਸ ਉਹ ਦੇਖੋ।
ਕਿੱਥੇ?
ਉਹ ਕਹਿੰਦੇ ਤੋੜ ਕੇ ਖਾ ਲਓ, ਲੈ ਕੇ ਚੱਲਾਂਗੇ ਆਪਾਂ। ਕਿੱਡੇ ਔਰੇਂਜ ਔਰੇਂਜ ਕਲਰ ਹੈ ਨਾ, ਰੇੜੀਆਂ ਵਾਲਿਆਂ ਦਾ ਤਾਂ ਹੀ ਨਹੀਂ ਹੁੰਦਾ ਨਾ।
ਹੂੰ, ਓਰੀਜਨਲ ਸੰਤਰਾ ਕਲਰ ਹੈ ਇਹ, ਓਰੀਜਨਲ ਸੰਤਰਾ ਕਲਰ।
ਹਾਂ,
ਤੋੜ ਕੇ ਸਹਿਜਪ੍ਰੀਤ ਵਾਸਤੇ ਭੇਜ ਦਿਓ।
ਉਹ ਦੇਖੋ ਥੱਲੇ ਦੇਖ।
ਸਹਿਜਪ੍ਰੀਤ ਹੀ ਕਹਤਾ ਮੈਂ। ਸਰਦਾਰ ਜੀ ਵਾਸਤੇ, ਛੋਟੇ ਵਾਸਤੇ ਬਰਥਡੇ ਆ ਨਾ ਜਦੋਂ। ਹੈਪੀ ਬਰਥਡੇ ਛੋਟਾ ਸਰਦਾਰ ਜੀ, ਛੋਟਾ ਮੂਸੇ ਵਾਲਾ ਫੈਨ ਆ ਉਹ।
ਹਮ ਕਰਦੇ ਸੰਤਰੇ ਸਾਡੇ।
ਹੈਪੀ ਬਰਥਡੇ ਪੁੱਤ, God bless you, be happy and be smile always. ਸੰਤਰਾ ਖਾਓ। ਜਦੋਂ ਮੈਂ ਆਇਆ ਨਾ ਫਿਰ ਪਾਰਟੀ ਲਾਉਂਗਾ ਆ ਕੇ। ਉਹ ਇੱਧਰ ਵੀ ਲੱਗਿਆ ਦੇਖੋ।
ਉਹ ਦੇਖੋ ਕਿੰਨੇ ਆ ਜ਼ਿਆਦਾ।
ਹੂੰ,
ਧਨੀਆ ਦੇਖੋ, ਲੈ ਆਪਣੇ ਧਨੀਆ ਹੀ ਹੈ ਨਹੀਂ, ਦੇਖ ਲਓ, ਇੱਥੋਂ ਲੈ ਜਾਓ ਪੱਟ ਕੇ।
ਸਾਰੀਆਂ ਸਬਜ਼ੀਆਂ ਲੱਗੀਆਂ ਹੋਈਆਂ,
ਧਨੀਆ, ਮੇਥੀ, ਪਾਲਕ।
ਹਰਿਆਲੀ ਹਰਿਆਲੀ ਹੈ। ਚਲੋ,
ਇਹ ਔਲਿਆਂ ਦਾ ਟਰੀ ਆ।
ਕਿਹੜਾ?
ਆਹ ਤੁਹਾਡੇ ਉੱਪਰ ਜਿਹੜਾ ਦੇਖੋ ਲੰਮਾ
ਹਾਂ, ਔਲੇ ਲੱਗੇ ਇੱਥੋਂ, ਔਲੇ ਲੈ ਕੇ ਜਾ ਕੇ ਫਿਰ ਆਪਾਂ ਅਚਾਰ ਬਣਾਉਂਦੇ ਹੁੰਦੇ।
ਔਲੇ ਹੀ ਔਲੇ ਆ, ਦੇਖੋ ਕਿੰਨੇ ਆ।
ਹੂੰ, ਬਹੁਤ ਜ਼ਿਆਦਾ। ਚਲੋ,
ਹੱਥ ਨਾ ਮਰਾ ਦੇ। ਠੰਡੀ ਠੰਡੀ ਹਵਾ।
ਨਾਈਸ। ਅਮਰੂਦ ਵੀ ਲੱਗਦੇ ਹੁੰਦੇ ਆ ਭੂਆ ਘਰੇ। ਕਲਰ ਦੇਖੋ, ਸੰਤਰਾ ਸੰਤਰਾ ਕਲਰ ਹੈ,
ਹਾਂ, ਕਲਰ ਬਹੁਤ ਸੋਹਣਾ ਹੈਗਾ। ਉਧਰ ਦੇਖੋ, ਉਹ ਕਿੰਨਾ ਗੁੱਛਾ ਜਿਹਾ।
ਓਰੀਜਨਲ ਕਲਰ ਹੈ।
ਉਹ ਪਰਲੇ ਪਾਸੇ ਦੇਖੋ ਕਿੰਨਾ ਗੁੱਛਾ।
ਸਭ ਨੂੰ ਦਿਖਾਉਣਾ ਸੀ ਮੈਨੂੰ।
ਲੈ ਕੇ ਆਵਾਂ?
ਹੂੰ,
ਖੜ ਜਾ, ਜਲਦੀ ਆ ਜਾਓ।
ਕਿੱਥੇ ਰਹਿ ਗਏ? ਆਹ ਸੀ ਪੁਰਾਣਾ ਸਕੂਟਰ। ਇਹ ਸਕੂਟਰ ਮੈਂ ਵੀ ਬਹੁਤ ਚਲਾਇਆ। ਦੇਖੋ ਚੇਤਕ, ਆਹ ਸਕੂਟਰ ਚਲਾਉਂਦੇ ਹੁੰਦੇ ਫੁੱਫੜ ਜੀ। ਸੈਬੋ ਨੂੰ ਦਿਖਾਇਆ ਹੁਣ ਗੁੰਨੂ ਨੂੰ।
ਲੱਭੋ।
ਆ ਸੀਗੇ, ਓਏ ਆ ਸੀਗੇ, ਆ ਸੀਗੇ, ਮਿਲ ਗਏ। ਪੱਟਾ ਮੰਮੀ, ਇਹ ਪੱਪਾ ਲੈ
ਪੱਟ ਲਾ, ਪੱਟ ਲਾ, ਘਰੇ ਖਾ ਲਿਓ।
ਬੁਆ ਕਹਿੰਦੀ ਪੱਟ ਕੇ ਖਾ ਲਓ।
ਆਏ ਨਹੀਂ, ਖਿੱਚ ਉਹਨੂੰ,
ਓਏ ਓਏ, ਨਹੀਂ ਲੱਗੇ।
ਦੇਖ ਉਧਰ ਵੀ ਦੇਖੋ ਸਾਰੇ ਕਿਤੇ।
ਖਿੱਚ,
ਦੇਖ, ਦੇਖੋ ਦੇਖੋ, ਧਿਆਨ ਨਾਲ, ਧਿਆਨ ਨਾਲ।
ਆ ਦੇਖੋ ਛੋਟੇ ਛੋਟੇ ਜਿਹੇ। ਸੰਤਰੇ ਪੱਟ ਲਾ। ਓਏ ਪੱਟਨੇ ਨਹੀਂ, ਪੱਟ ਲਾ।
ਪੱਟ ਲਓ। ਟਰੀ ਸੰਤਰੇ ਦਾ ਖਾਣ ਵਾਸਤੇ ਹੈ, ਕੱਟ ਲਓ।
ਪੱਟ ਲਈਏ। ਉਧਰ ਕੈਚ ਕੈਚ ਮੰਮੀ, ਕੈਚ।
ਆਹ ਵੱਡੇ ਵੱਡੇ
ਨਹੀਂ, ਆਏ ਨਹੀਂ ਸਿੱਟਣਾ।
ਉਧਰ ਨੇ ਵੱਡੇ ਵੱਡੇ।
ਬਸ ਬਸ, ਆ ਜਾ।
ਵਨ, ਮੈਂ ਵੀ ਕਰ ਲਾ।
ਓਰੀਜਨਲ ਕਲਰ ਹੈ, ਦੇਖ ਔਰੇਂਜ ਦਾ ਗੁੰਨੂ,
ਹਾਂ,
ਹਨਾ? ਆਹ ਦੇ ਕਿੰਨੇ ਲੱਗੇ, ਇੱਧਰ ਆ ਜਾ।
ਆ ਦੇਖੋ ਕਿੱਡੇ।
ਪੁੱਛ ਗਿਆ ਬੂਆ ਨੂੰ, ਤੋੜ ਲਈਏ ਕਿ ਪੱਕੇ ਹੋਏ ਸਾਰੇ ਖਾਣਾ ਨੇ?
ਜਾ ਪੁੱਛ ਕੇ ਆ।
ਜਾ ਪੁੱਛ ਕੇ ਆ ਗੁਰੂ, ਨਾਲੇ ਲਫਾਫਾ ਲੈ ਆਈ।
ਜੰਗਲ। ਉਹ ਆ ਹੀ ਗਈ ਲੱਗਦਾ।
ਕੌਣ ਆਇਆ?
ਕੋਈ ਨਹੀਂ।
ਕੋਈ ਨਹੀਂ।
ਜਾ ਪੁੱਛ ਕੇ ਆ ਕੇ ਬਹੁਤ ਤੋੜ ਲਈ ਹੈ, ਲਫਾਫਾ ਦੇ ਦੋ।
ਲਓ ਜੀ, ਉਹ ਤਿੰਨ ਹੋ ਗਏ,
ਚੌਥਾ।
ਚਾਰ ਹੋ ਗਏ।
ਖੜ ਜਾ ਖੜ ਜਾ, ਵੇਖ ਕੇ ਤੋੜਾਂਗੇ, ਭੂਆ ਨੂੰ ਆਪਾਂ ਨੂੰ ਨਹੀਂ ਪਤਾ ਮੇਰੀ ਗੱਲ ਸੁਣੋ।
ਖੜ ਜਾਓ ਖੜ ਜਾਓ। ਆਹ ਦੇਖ, ਆ ਵੱਡਾ ਪਿਆ ਉੱਪਰ ਤੇਰੇ, ਉਹ ਸੀ। ਇੱਧਰ ਦੇਖ ਉੱਪਰ।
ਆ
ਹਾਂ
ਸਭ ਪੱਤਿਆਂ ਤੇ ਮਿੱਟੀ ਆ, ਤੁਸੀਂ ਕੱਪੜੇ ਗੰਦੇ ਕਰੀ ਜਾਂਦੇ ਹੋ, ਮੈਂ ਤੋੜ ਲੈਂਦੀ।
ਬਸ ਤੋੜ ਲਿਆ ਇਹ। ਬਸ ਬਹੁਤ ਆ, ਕਿਲੋ ਹੋ ਗਏ ਉਹਨੇ। ਮਮਾ ਦੇ ਦੇ। ਦੇਖੋ ਸਾਬੂ ਨੇ ਕਿੰਨੇ ਤੋੜ ਲਏ। ਇਹਨੇ ਤੋੜ ਲਏ ਓਏ।
ਛੇ ਦੋ ਦੋ ਤਿੰਨ
ਚਲੋ ਆ ਜਾਓ,
ਸੈਵਨ।
ਸੱਤ।
ਲਿਫਾਫੇ 'ਚ ਪਾ ਲਓ ਅੰਦਰ।
ਓਏ ਉਹ ਕਹਿਣ ਤੋੜੇ ਆ ਤੇ ਤੋੜਨੇ ਨਹੀਂ।
ਅਸੀਂ ਕੈਸੇ ਤੋੜ ਲਏ?
ਹਾਂ ਚੱਲ ਕੋਈ ਨਾ, ਆ ਜਾ।
ਚਲੋ ਚਲੋ ਚਲੋ। ਉਹ ਕਹਿੰਦੇ ਹਜੇ ਤੋੜਨੇ ਨਹੀਂ ਸੀਗੇ, ਖੱਟੇ ਆ ਜੇ।
ਸੈਬੂ ਨੇ ਤਾਂ
ਓਏ ਗੁੰਨੂ, ਦਰਵਾਜ਼ਾ ਬੰਦ ਕਰਕੇ ਆ। ਸੋਹਣਾ ਕਾਕਾ ਆ ਗਿਆ।
ਹੈਲੋ ਟਿੱਡੇ,
ਸੁੱਤਾ ਪਿਆ ਉੱਠਿਆ, ਸੁੱਤਾ ਪਿਆ ਉੱਠਿਆ ਚੀਕ। ਹੈਲੋ ਕਰ ਦੋ, ਹੈਲੋ।
ਬਾਏ ਕਰ ਦੋ, ਬਾਏ।
ਆ
ਨੀਂਦ ਚ ਆ ਜੇ, ਨੀਂਦ ਨਹੀਂ ਉਤਰੀ।
ਇਹ ਬੱਚਾ ਪਾਰਟੀ ਖੇਡਣ ਲੱਗੀ
ਓਏ ਮਾਰ ਦੇ ਉਹਨੂੰ।
ਕੈਰਮ ਬੋਰਡ।
ਇਹ ਸੁਖਲੀਨ ਮੇਰੇ ਬੰਦੇ ਦੇ ਬਾਅਦ ਪਲੀਜ਼।
ਪਈ ਕਿਸੇ ਦੀ ਡੀਟੀ ਜਾਂ ਨਹੀਂ?
ਆ ਦੇਖੋ, ਮੇਰੇ ਦੋ ਆ ਗਏ, ਤੀਹ ਰੁਪਏ, ਦਸ ਰੁਪਏ ਆ ਗਏ ਮੇਰੇ ਕੋਲ।
ਤੇਰੇ ਕੋਲੇ ਆ ਵਿਸ਼ਾ? ਉਹ ਤੇਰੇ ਕੋਲ ਉਹ ਦੇਖ, ਇਹ ਰੋਜ਼ ਖੇਡਦੇ ਆ ਗੁੰਨੂ, ਤਾਂ ਇਹਨਾਂ ਨੂੰ ਆਉਂਦੀ ਹੈ ਖੇਡਣੀ।
ਆ ਚਾਲੀ ਆ। ਹਾਂ, ਅਸੀਂ ਰੋਜ਼ ਖੇਡਦੇ ਦਾਦੀ ਨਾਲ ਨਾਲ ਨੂਰ ਵੀ ਖੇਡਦੀ ਆ, ਨਾਲ ਕੁੜੀ ਕਰਦੀ ਆ।
ਹਾਂ ਦਾਦੀ ਨਾਲ। ਦੇਖੋ ਮੁੰਡੇ ਦਾ ਟਰੈਕਟਰ ਕਿੱਡਾ ਘੈਂਟ ਹੈ। ਹੁਣੇ ਆਇਆ, ਮਾਮੂ ਦੇ ਕੇ ਗਿਆ ਇਹਦਾ, ਅਵਿਸ਼ਾਨ ਦਾ। ਘੈਂਟ ਆ ਓਏ।
ਉਹਨਾਂ ਫੜੀ।
ਮੈਂ ਕਿਉਂ ਫੜਾਂ, ਮੈਂ ਕਿਉਂ ਫੜਾਂ?
New tractor in the house.
ਮੈਂ ਕਿਉਂ ਚੱਕਿਆ ਤੈਨੂੰ? ਮੈਂ ਕਿਉਂ ਚੱਕਿਆ ਤੈਨੂੰ? ਹੌਲਾ ਹੋ ਗਿਆ
ਮੇਰੀ ਆ ਰਾਣੀ ਮਾਰਨੀ ਆ।
ਹੂੰ
ਹਨਾ, ਹੌਲਾ ਹੋਇਆ ਪਿਆ। ਓਏ ਤੂੰ ਬਾਹਲਾ ਭੱਜਣ ਲੱਗ ਗਿਆ, ਬਾਹਲਾ ਭੱਜਣ ਲੱਗ ਗਿਆ ਤੂੰ, ਟੋਪਾ ਲਾਤਾ ਮੇਰਾ।
ਕੀ ਆ ਪਾਪਾ ਜਵਾਈ ਰਾਣੀ ਮਾਰਨੀ ਆ। ਬੈਠ ਸ਼ਰਮੀ ਤਾਂ ਪੈ ਆ ਮਾਮਾ ਅਲੀ ਹੈ।
ਹੱਸਦਾ ਹੀ ਨਹੀਂ ਅੱਜ, ਨਹੀਂ ਇਹਦਾ ਮੂਡ ਨਹੀਂ ਹੈਗਾ। ਓਏ ਮੂਡ ਨਹੀਂ ਤੇਰਾ ਹੱਸਣ ਦਾ
ਉਹਨੇ ਮੈਨੂੰ ਵੀਹ ਰੁਪਏ। ਮੇਰੇ ਕੋਲ ਤਾਂ ਵੀਹ, ਮੇਰੇ ਕੋਲ ਤੀਹ ਹੈ, ਮੇਰੇ ਕੋਲ ਚਾਲੀ ਹੈ ਤਾਂ।
ਸੋਹਣੇ ਕਾਕੇ,
ਮੇਰੇ ਕੋਲ ਸੱਠ। ਹਨਾ ਹਨਾ,
ਭੋਲੂ ਕਾਕਾ ਬਣਿਆ ਹੋਇਆ। ਇੰਨਾ ਸ਼ਰੀਫ ਨਹੀਂ ਹੈਗਾ ਇਹ,
ਜਿੰਨਾ ਬੈਠਾ ਲੱਗ ਰਿਹਾ ਸੁੱਤਾ ਉੱਠਿਆ ਨਾ ਵੀ ਕਿਵੇਂ, ਹਨਾ ਵੀ ਕਿਵੇਂ, ਹਨਾ ਵੀ ਕਿਵੇਂ, ਰੁੜ ਗਏ ਰੁੜ ਗਏ ਰੁੜ ਗਏ ਰੁੜ ਗਏ।
ਬੋਲਦਾ ਨਹੀਂ।
ਹੱਸਦਾ ਵੀ ਨਹੀਂ, ਬੋਲਣਾ ਕਿ
ਇੱਕ ਪਿਆਜ਼ ਵਾਲਾ, ਇੱਕ ਦੰਦੀ ਵੱਢ ਲਈ।
ਹੈਂ?
ਚਿਕਨ ਲਈ ਰੈਡੀ ਹੋ ਰਿਹਾ।
ਉਹਨੂੰ ਆਪਾਂ ਵੀ ਲਵਾ ਦਾਂਗੇ।
ਅੱਜ ਅਸੀਂ ਦੋਨਾਂ ਨੇ ਇਕੱਠੇ ਨੇ ਖਾਣਾ, ਸਾਡੀ ਡੀਲ ਡਨ ਹੋ ਗਈ, ਠੀਕ ਹੈ।
ਦੋਵੇਂ ਇਕੱਠੇ ਖਾਓਗੇ?
ਹੋਰ
अब क्या बन रहा है?
अब मसाला दोबारा तड़का लगाएंगे ग्राइंड करके।
ओह, एक ही है।
बटर।
बटर जमाना।
यस, बटर भी पाएंगे, ਘਿਓ भी पाएंगे, तेल भी पाएंगे, क्या क्या पाएंगे?
ਨਾ, ਬਸ ਕੁਛ ਨਹੀਂ ਪਾਉਂਦੇ ਹੁਣ ਆਪਾਂ ਹੋਰ।
ਕੱਲਾ ਬਟਰ ਹੀ, ਕੱਲੇ ਬਟਰ। ਹੋ ਗਿਆ ਗ੍ਰਾਈਂਡ।
ਬਸ ਮਸਾਲਾ ਹੋ ਗਿਆ ਆਪਣਾ ਗ੍ਰਾਈਂਡ।
ਉਹ ਦੇਖੋ,
ਓ ਯਾ, ਗੁੱਡ। ਹੁਣ ਸਲਾਦ ਕੱਟੀ ਜਾ ਰਹੀ ਹੈ।
ਤੁਹਾਨੂੰ ਸਲਗਮ ਦਵਾਉਣਾ ਸਲਾਦ 'ਚ।
ਸ਼ਲਗਮ ਕੱਟ ਲਓ, ਸਲਾਦ ਚ ਖਾ ਕੇ ਦੇਖਾਂਗੇ, ਟੇਸਟ ਕਰਕੇ ਦੇਖਾਂਗੇ।
ਤੇ ਨਾਲ ਨਾਲ ਹੋਈ ਜਾਂਦਾ ਸੀ ਪਨੀਰ ਫਰਾਈ। ਆਪਾਂ ਖਾਵਾਂਗੇ ਪਨੀਰ।
ਉਹ ਦੇਖੋ ਗਣਪਤੀ ਡਾਕਟਰ ਜੀ, ਤੇ ਆਹ ਸੀਨਰੀ ਦੇਖੋ, ਇਹ ਹੱਥ ਨਾਲ ਬਣਾਈ ਹੋਈ ਹੈ ਪੇਂਟਿੰਗ। ਇਹ ਸਾਡੀ ਕੁੜੀ ਡਰਾਇੰਗ ਕਰਦੀ ਹੈ, ਉਹਨੂੰ ਸ਼ੌਂਕ ਬਹੁਤ ਆ, ਤੇ ਡਰਾਇੰਗ ਦੇਖੋ ਕਿੱਡੀ ਸੋਹਣੀ ਬਣਾਈ ਹੈ ਨਾ। ਬਾਕੀ ਉਹ ਦੇਖਦੇ ਆ, ਉਹਦੇ ਕੋਲ ਹੋਰ ਬਣਾਈਆਂ ਹੋਈਆਂ ਤੁਹਾਨੂੰ ਦਿਖਾਉਂਦੇ ਆ ਫਿਰ। ਯਾਦ ਰੱਖਿਓ, ਜਾਣ ਲੱਗੇ ਦੇਖ ਕੇ ਚੱਲਾਂਗੇ।
ਯੈਸ, ਰੋਟੀ ਖਾ ਲਈ।
ਆਹ ਥੱਲੇ ਉਹਦੇ ਕਲਰ ਵਗੈਰਾ ਪਏ, ਬਹੁਤ ਸੋਹਣੀ ਡਰਾਇੰਗ ਆ, ਦਿਖਾਉਂਦੇ ਆ ਉਹਦੀ ਅੱਗੇ। ਰੋਟੀ ਬਣ ਗਈ, ਰੋਟੀ ਛਕਦੇ ਹਾਂ।
ਚਿਕਨ ਰੈਡੀ ਹੋ ਗਿਆ, ਚਿਕਨ ਆਪਣਾ, ਪਨੀਰ ਅਜੇ ਹੋ ਰਿਹਾ।
ਮਿਕਸ ਕਰਨ ਹੋਇਆ।
ਮੈਂ ਖਵਾਵਾਂ?
ਅਰਾ ਹੋਇਆ।
ਕਿਵੇਂ ਪਲੇਟਾਂ ਲਈਆਂ?
ਬੇਬੀ ਬਾਸ ਦੇਖਣਾ ਤਾਂ ਬਾਸ ਬੇਬੀ
ਕੀ ਦੇਖਣਾ ਗਾ?
ਬਾਸ।
ਪਹਿਲਾਂ ਬੌਸ ਆ ਖਾ ਲਾ,
ਆਵਾਜ਼ ਆਊਗੀ, ਆਵਾਜ਼ ਘੱਟ ਕਰੋ ਟੀਵੀ ਦੀ।
ਬੌਸ ਦਾ ਲੈਗ ਪੀਸ।
ਅੱਛਾ, ਚਾਰ ਚਾਰਾਂ ਦੇ ਲੈਗ ਪੀਸ ਆ ਗਏ।
ਪਹਿਲਾਂ ਕੌਣ ਫਿਨਿਸ਼ ਕਰਦਾ ਦੇਖੀ ਜਾਂਦੀ ਹੈ।
ਲੈ ਮੈਂ ਕਰਾਂ ਚਾਕੂ।
ਕੌਣ ਹੈ? ਕਿਹਦੇ ਨਾਲ ਗੱਲ ਕਰ ਰਹੇ ਹੋ?
ਆਈ ਨਹੀਂ ਖਾਧਾ ਇਹਨਾਂ ਦੇ ਤੋਂ।
ਟਿੰਗ ਚਿੰਗ ਟਿੰਗ ਚਿੰਗ ਟਿੰਗ ਚਿੰਗ। ਚੱਕੋ ਹੁਣ, ਖਾਂਦੇ ਨਹੀਂ ਲੈਗ ਪੀਸ। ਹੁਣ ਸੰਗ ਆ ਗਈ ਲੈਗ ਪੀਸ ਖਾਂਦਿਆਂ ਨੂੰ ਹੈ।
ਮੇਰੀ ਨਹੀਂ ਮਾਤਾ ਦੀ ਪਲੇਟ ਠੰਡੀ ਕਰ ਰਿਹਾ ਮੈਂ,
ਆਹੋ, ਤੁਹਾਡੀ ਹੈ ਤੁਹਾਡੀ। ਦੇਖ ਲਓ, ਇਹ ਖਾਂਦੇ ਆ ਲੈਗ ਪੀਸ।
ਭਰਾ ਨੇ ਪਾ ਕੇ ਦਿੱਤੀ ਹੈ।
ਓ ਮਾਈ ਗॉड।
ਉਧਰ ਜਵਾਕ ਲੱਗੇ ਪਏ ਕੇ। ਚਿਕਨ ਬਹੁਤ ਸਵਾਦ ਸੀ ਭਾਬੀ, ਚਿਕਨ ਬਹੁਤ ਸਵਾਦ ਸੀ, ਤਰੀ ਦਾ ਸਵਾਦ ਆ ਗਿਆ।
ਦੀਦੀ ਨੇ ਪਹਿਲਾਂ ਹੀ ਕਿਹਾ ਸੀ, ਉਹ ਭਾਬੀ ਨੇ ਪਹਿਲਾਂ ਹੀ ਕਿਹਾ ਸੀਗਾ ਕਿ
ਬਹੁਤ ਸਵਾਦ ਬਣਾਉਂਦੇ।
ਬਹੁਤ ਸਵਾਦ ਬਣਾਉਂਦੇ ਭਾਈ।
ਹਾਂ, ਮੈਂ ਤਾਂ ਭਾਬੀ ਦੀ ਤਾਰੀਫ ਕੀਤੀ ਹੈ। ਲਓ ਜੀ, ਜਵਾਕ ਲੰਗਰ ਛਕਣ ਲੱਗ ਗਏ।
ਅੱਧੀ ਦੇ ਲਓ ਆ ਭਾਬੀ, ਖਾ ਲਿਓ। ਗੁੰਨੂ ਖਾ ਲਈ।
ਜਿਸ ਬਾਰੇ ਕਿਹਾ ਗਿਆ ਕਿ ਇਸ ਤਰੀਕੇ ਨਾਲ ਇਹ ਕਾਰਵਾਈ ਇੱਕ ਪਾਸਟਰ ਜਾਪਦੀ ਹੈ, ਉਸ ਦੇ ਬਾਰੇ ਵੀ ਜਾਣਕਾਰੀ ਦਿਆਂਗੇ। ਪਰ ਆਪਣੇ ਆਪ ਦੇ ਵਿੱਚ ਇਹ ਵਾਕਈ ਬਹੁਤ ਵੱਡੀ ਘਟਨਾ, ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ, ਚਾਰ ਤੋਂ ਬਾਅਦ ਹੋ ਜਾਂਦੀ ਹੈ। ਗੁਰਦੁਆਰਾ ਸਾਹਿਬ ਦੀ ਹਦੂਦ ਦੇ ਵਿੱਚ ਜਾ ਕੇ ਇਸ ਤਰੀਕੇ ਦੇ ਨਾਲ ਗੋਲੀਆਂ ਚਲਾਈਆਂ
ਕਿੰਨੇ ਰੋਟੀ ਖਾ ਗਏ?
ਤਿੰਨ ਫੁਲਕੇ ਖਾਦੇ ਸੀ।
ਗਈਆਂ ਹੋਣ, ਉਹ ਵੀ ਤੜਕ ਸਵੇਰ ਤੇ ਗੁਰੂ ਨਾਨਕ ਦੇਵ ਜੀ ਦੇ
ਡੈਡੀ ਨੇ
ਡੈਡੀ ਮਿੱਠੇ ਖਵਾਈ ਸੀ ਨਾਲ।
ਲੈਣੀ ਹੋਰ?
ਨਾ ਨਾ ਬਸ।
ਦੋ ਮਿੰਟ ਦਾ ਜਲਦੀ।
ਹੋ ਕਿਹੜੀ ਕਿਹੜੀ ਬਹੁਤ ਸੋਹਣਾ ਕਰਨਾ ਮੈਂ।
ਤੁਹਾਡੀ ਡਰਾਇੰਗ ਦੇਖਾਂਗੇ, ਫਿਰ ਸੁਖਲੀਨ ਦੀ ਦੇਖਾਂਗੇ। ਫਸਟ ਤਾਂ ਸੁਖਲੀਨ ਹੀ ਆ, ਤੁਹਾਨੂੰ ਕੀ ਆਉਂਦਾ? ਸੁਖਲੀਨ ਲਿਆ ਦੇਖੀਏ।
ਪਾਪਾ ਦੋ ਮਿੰਟ ਕਰ ਲੈ।
ਇਹ ਹੈ ਸ਼ੀਨੂ ਦੀ ਫਸਟ ਡਰਾਇੰਗ। ਕਿਹੜੀ ਕਲਾਸ 'ਚ ਬਣਾਈ ਸੀ?
ਚੌਥੀ ਚ ਬਣਾਈ।
ਫੋਰਥ 'ਚ ਬਣਾਈ ਸੀ। ਤੇ ਹੁਣ ਵਾਲੀ ਲੇਟੈਸਟ
ਲੇਟੈਸਟ ਇਹ ਫਿਰ ਇਹ ਲੇਟੈਸਟ ਨਹੀਂ ਹੈਗੀ, ਇਹ ਤਾਂ ਸਟਾਰਟਿੰਗ ਦੀ ਹੈ, ਇਹ ਤਾਂ ਸਟਾਰਟਿੰਗ ਹੈ।
ਇੱਥੇ ਸਿੱਖਦੀ ਸੀਗੀ। ਦੇਖ ਸਾਬੂ।
ਸਟਾਰਟਿੰਗ ਉਹਦੀ ਡਰਾਇੰਗ ਦੀ।
ਓਕੇ,
ਓ ਵਾਓ,
ਆ ਦੇਖੋ,
ਹੱਥ ਨਾਲ ਬਣਾਉਂਦੀ ਦੇਖੋ।
ਇਹ ਸਟਾਰਟਿੰਗ ਹੀ
ਇਹ ਸਟਾਰਟਿੰਗ ਹੀ ਏਡੀ ਸੋਹਣੀ ਆ। ਅਸੀਂ ਤਾਂ ਇਹਦਾ ਊੜਾ ਵੀ ਨਹੀਂ ਆਉਂਦਾ ਸਾਨੂੰ ਇਹਦਾ।
ਕਹਿੰਦੇ ਸਟਾਰਟਿੰਗ ਆ, ਸਾਡੇ ਹੱਥ ਦਾ ਐਂਡ ਆ ਇਹ। ਆਹ ਦੇਖੋ ਕਿੰਨੀ ਸੋਹਣੀ ਚੀਜ਼ ਬਣਾਈ ਹੈ।
ਇਹ ਤਾਂ ਜਦੋਂ ਥੋੜੀ ਇੰਪਰੂਵ ਹੋ ਗਈ ਸੀ ਉਦੋਂ ਦੀਆਂ।
ਹਾਂ ਚਲੋ,
ਉਹ ਉਦੋਂ ਜ਼ਿਆਦਾ ਇੰਪਰੂਵਮੈਂਟ ਆਈ। ਤੈਨੂੰ ਕਿਹੜੀ ਬੈਸਟ ਲੱਗਦੀ ਹੈ?
ਵਾਓ,
ਮੇਰੀ ਫੋਟੋ ਬਣਾ ਕੇ ਦੇ ਸਾਡੇ ਦੋਵਾਂ ਦੇ।
ਬਾਪੂ ਛੁਪਾ ਛੁਪਾਈ ਖੇਡੀ ਆ।
ਆ
ਇਹ ਵੀ ਜਦੋਂ ਥੋੜੀ ਜਿਹੀ ਇੰਪਰੂਵ ਹੋਈ ਸੀ ਉਦੋਂ ਬਣਾਈ ਆ।
ਹੋਰ ਕੋਈ ਘੈਂਟ?
ਘੈਂਟ।
ਆ ਜਾ ਜਲਦੀ।
ਸਾਰੀਆਂ ਘੈਂਟ ਆ।
ਹੋਰ ਉਹ ਤਾਂ ਬਾਕੀ ਜਿਹੜੀ ਵਧੀਆ ਨੇ ਉਹ ਤਾਂ ਸਕੂਲ 'ਚ ਲੱਗੀਆਂ ਹੋਈਆਂ।
ਸਕੂਲ 'ਚ ਛੱਡਿਆ ਨੇ?
ਸਕੂਲ 'ਚ ਲੱਗੀਆਂ ਹੋਈਆਂ।
ਇਹਦੇ ਕੋਲੇ
ਅੱਛਾ, ਤੇਰੇ ਸਕੂਲ 'ਚ?
ਹੂੰ
ਓਕੇ,
ਇਲੈਕਟ੍ਰਿਕ ਵੇਲਣਾ ਵੀ ਆ, ਇਹਦੇ ਕੋਲੇ ਇਲੈਕਟ੍ਰਿਕ ਵੇਲਣਾ
ਆ ਵੀ ਘੈਂਟ ਹੈ।
ਇਹਨਾਂ ਕੀ ਆ?
ਇਹਦੀ ਹੈ ਇਲੈਕਟ੍ਰਿਕ।
ਤੇ ਹੁਣ ਉਹ ਚੱਲ ਰਹੀ ਆ, ਉਹ ਵਾਲੀ, ਉਹ ਵਾਲੀ, ਉਹ ਵਾਲੀ।
ਆ ਜਾ ਓਏ।
ਉਹ ਕਦੋਂ ਕੰਪਲੀਟ ਆਊਗੀ?
ਇਹਨੂੰ ਲੱਗ ਗਏ ਆਣਗੇ ਪੰਦਰਾਂ ਸੋਲਾਂ ਦਿਨ।
ਕੀ ਬਣਾਉਣਾ ਇਦੋਂ ਅੱਗੇ ਉਹਦਾ?
ਇਦੋਂ ਅੱਗੇ ਹੁਣ ਇਹਦੀ ਅੱਜ ਤਾਂ ਇਹਦੀ ਧੌਣ ਪੂਰੀ ਕਰੂੰਗੀ।
ਜ਼ੂਮ ਕਰੀਓ, ਉਹਦੀ ਅੱਖਾਂ ਦੇਖੋ ਜਮਾ,
ਹਮ।
ਹਨਾ?
ਹਜੇ ਤਾਂ ਇਹਦੀ ਧੌਣ ਪੂਰੀ ਕਰਨੀ ਆ, ਫਿਰ ਇਹਦੇ ਵਾਲ ਬਣਾਉਣੇ, ਚਾਰਕੋਲ ਪਾਊਡਰ ਮੰਗਵਾਇਆ ਉਹਦੇ ਨਾਲ, ਫਿਰ ਤਿਤਲੀਆਂ ਬਣਾਉਣੀਆਂ ਇਹਦੀਆਂ, ਉਹ ਪੈਨਸਿਲ ਕਲਰਸ ਨਾਲ ਕਲਰ।
ਆ ਦੇਖੋ, ਇਹ ਵੀ ਘੈਂਟ ਆਰਟ ਆ, ਬਹੁਤ ਸੋਹਣਾ, ਬਹੁਤ ਸੋਹਣਾ।
ਪੁਰਾਣੀਆਂ ਨੇ ਆ ਵੀ, ਜਦੋਂ ਸਟਾਰਟ ਸਟਾਰਟ ਕੀਤਾ ਸੀਗਾ ਉਦੋਂ ਦੀਆਂ ਨੇ ਸਾਰੀਆਂ।
ਇਹ ਵੀ ਬਹੁਤ ਸੋਹਣੀ ਆ, ਹੇਅਰ ਸਟਾਈਲ ਬਹੁਤ ਸੋਹਣਾ ਬਣਾਇਆ।
ਆ ਥੋੜੀ ਇੰਪਰੂਵ ਹੋ ਗਈ ਸੀਗੀ।
ਓ ਵਾਓ,
ਆ ਕਿੱਡੀ ਸੋਹਣੀ ਆ, ਹੇਅਰ ਸਟਾਈਲ ਬਹੁਤ ਸੋਹਣੇ
ਬਰਾਊਨ ਕਲਰ ਵਾਲੀ ਦੇਖੋ ਨਾ।
ਇਹ ਪੁਰਾਣੀ ਹੈ ਤਾਂ ਸੋਹਣੀ
ਆ।
ਮੈਂ ਸਾਡੇ ਵਾਸਤੇ ਤਾਂ ਨਵੀਆਂ ਹੀ ਐ,
ਹਾਂ।
ਸਾਡੇ ਵਾਸਤੇ ਸਾਰੀਆਂ ਸੋਹਣੀਆਂ, ਸਾਨੂੰ ਤਾਂ ਇਹ ਵੀ ਨਹੀਂ ਆਉਂਦੀਆਂ।
ਐਂਡ ਸਾਰੀਆਂ ਸੋਹਣੀਆਂ। ਹੂੰ
ਸੁਖਲੀਨ ਨੂੰ ਕਹੀ ਜਾਂਦੇ
ਸੋਹਣੀ ਬਣਾਤੀ, ਪਰ ਜਿਹੜੀ ਪੈਨਸਲ ਨਾਲ ਬਣਦੀ ਆ ਉਹ ਬਹੁਤ ਸੋਹਣੀ ਬਣਦੀ ਆ ਨਾ। ਇਹ ਚੌਕ ਨਾਲ ਬਣਾਈਆਂ ਨੇ, ਚੌਕ ਨਾਲ।
ਬਣਾ ਦੇ ਸੁਖਲੀਨ।
ਨਹੀਂ, ਤੂੰ ਇਹਦੀ ਫੋਟੋ ਭੇਜਦੀ ਆਪਦੀ ਸੁਖਜੀਤ।
ਗੁੱਡ ਬੱਚਾ।
ਮੇਰੀ ਲੈ ਲਾ ਹੁਣ, ਲੈ ਲਾ।
ਆਏ ਨਹੀਂ, ਤੂੰ ਕੋਈ ਆਪਦੀ ਭੈਣ।
ਭੰਗੜੇ ਵਾਲੀ।
ਓਏ
ਆਹਾ, ਕਿੰਨੀਆਂ ਖਾਧੀਆਂ? ਸਿੱਟਣਾ ਦੇ ਗੁੰਨੂ, ਬਸ ਗੁੰਨੂ ਬਸ।
ਕੀ ਕੀ
ਚਲੋ ਚਲੋ ਚਲੋ, ਠੰਡ ਹੋ ਗਈ, ਠੰਡ। ਬਾਹਰ ਨਿਕਲ ਕੇ ਪਤਾ ਲੱਗਦਾ।
ਚੰਗਾ ਫਿਰ।
ਓਏ ਅਭਿਸ਼ਾਨ, ਕੈਪ ਲੈ ਲੈ ਪਿੱਛੇ।
ਚਲੋ ਚਲੋ ਚਲੋ।
ਇਹ ਨਹੀਂ, ਕੈਪ ਨਹੀਂ ਲੈ ਕੇ ਜਾਣੀ।
ਹਾਂ,
ਹੇਅਰ ਸਟਾਈਲ ਖਰਾਬ ਹੁੰਦਾ।
ਵਾਲੀ ਹੈ।
ਕੀ ਹੋ ਗਿਆ?
ਸੀਟ ਅੱਗੇ।
ਜਿੱਥੋਂ ਜਗਮਗ ਜਗਮਗ ਕਰੀ ਜਾਂਦੀ ਲਾਈਟਾਂ, ਜਗਮਗ ਜਗਮਗ। ਗੱਡੀ ਆ ਰਹੀ ਆ ਸਪੀਡ।
ਹਾਂ, ਸੁ- ਮਨਮੀਤ ਹੋਰਾਂ ਦੀ ਵੀ ਲੱਗਦੀ ਆ।
ਸਾਰੇ ਪਿਆਰੇ ਪਿਆਰੇ ਸਤਿ ਸ਼੍ਰੀ ਅਕਾਲ, ਨਮਸਤੇ, ਗੁੱਡ ਮਾਰਨਿੰਗ ਮੇਰੇ ਸਾਰੇ ਨੂੰ। ਚੜ੍ਹਦੀ ਕਲਾ ਵਿੱਚ ਘੈਂਟ ਹੋਵੋਗੇ, ਬੱਲੇ ਬੱਲੇ ਕਰਦੇ ਹੋਵੋਗੇ। ਆਏ ਰਾਤ ਦੇ ਵੱਜ ਗਏ ਸਵਾ ਦਸ, ਉਹ ਸੌਰੀ, ਸੁਬਾਹ ਦੇ ਵੱਜ ਗਏ ਸਵਾ ਦਸ।
ਸੈਬੂ ਹਜੇ ਤੱਕ ਤਾਂ ਸਾਡਾ ਉੱਠਿਆ ਨਹੀਂ।
ਸੁੱਤਾ ਪਿਆ, ਹਜੇ ਉੱਠਿਆ ਨਹੀਂ ਗਾ। ਅਸੀਂ ਨਹਾ ਨੂਹ ਕੇ ਤਿਆਰ ਹੋ ਕੇ ਬਹਿ ਗਏ।
ਹੋਰ
ਪੜਨ ਬਹਿ ਗਏ।
ਠਾਓ ਇਹਨੂੰ।
ਉੱਠ ਜਾ, ਰੋਟੀ ਨਹੀਂ ਖਾਣੀ?
ਸੁਬਾਹ ਹੋ ਗਈ, ਪਰੌਂਠੇ ਪਰੌਂਠੇ ਛਕ ਲੱਗ ਗਿਆ।
ਗੁੱਡ ਮਾਰਨਿੰਗ ਹੋ ਗਈ। ਅੱਜ ਨਹੀਂ ਪਰੌਂਠੇ ਬਣਾਉਣੇ।
ਅੱਜ ਨਹੀਂ ਪਰੌਂਠੇ ਬਣਾਉਣੇ ਗਏ।
ਸੁਬਹ ਤੋਂ ਚਣਿਆਂ ਦੀ ਸਬਜ਼ੀ ਖਾਣੀ ਹੈ।
ਚਣੇ ਇਹਨਾਂ ਖਾ ਲਾਂਗੇ ਆਪਾਂ।
ਖਾਓਗੇ ਤੁਸੀਂ?
ਪਰੌਂਠੇ ਪਰੌਂਠੇ ਖਾਵਾਂ।
ਤੇ ਸੁਬਹ ਸੁਬਹ ਮੂੰਹ ਜਿਹਾ ਬਣਾਇਆ ਨਾ, ਫਿਰ ਦੇਖਿਓ।
ਸੌਰੀ ਸ਼ਕਤੀਮਾਨ।
ਉਹ ਸੁਬਹ ਹੀ ਪਤਾ ਲੱਗੂਗਾ।
ਸੌਰੀ।
ਸੁਬਹ ਹੈ, ਉਹ ਤਾਂ ਹੈ।
ਆਹ ਦੇਖ ਲਓ, ਪੋਨੜ ਜਿਹੀ ਵਾਲੀ ਬੋਦੀ। ਹਮ ਲੱਗੀ ਜਾਂਦੀ, ਅੱਧੀ ਰਾਤ ਨੂੰ ਪੜਨ ਪੈਂਦੀ ਹੈ।
ਹਾਏ, ਠੰਡ ਲੱਗੀ ਜਾਂਦੀ ਆ।
ਸਾਰਾ ਦਿਨ ਆਵਾਰਾਗਰਦੀਆਂ ਕਰਦੀ ਹੈ ਇਹ ਕੁੜੀ ਸਾਡੀ। ਰਾਤ ਨੂੰ ਪੜ੍ਹਦਾ ਉਹ ਇਹਨੂੰ ਆ ਫੋਨ ਤੇ ਕੰਮ ਆ ਕੇ ਬਸ ਛੁੱਟੀਆਂ ਕਾਹਦੀਆਂ ਹੁੰਦੀਆਂ।
ਆਵਾਰਾਗਰਦੀ ਕੀ ਹੁੰਦਾ?
ਜਿਹੜਾ ਉਹਦਾ ਪਾਪਾ ਕਰਦਾ ਹੁੰਦਾ ਸੀ
ਹੋਰ ਕੀ? ਕੀ ਕਰਦੇ ਸੀਗੇ?
ਆਵਾਰਾਗਰਦੀਆਂ।
ਫਿਰ ਰਾਤ ਨੂੰ ਪੜ੍ਹਦੇ ਸੀ ਪਾਪਾ?
ਹੋਰ ਨਾ, ਰਾਤ ਨੂੰ ਜੇਠਾ ਲਾਲ ਦੇਖਦਾ ਸੀ।
ਹੈ ਪਾਪਾ, ਪੜ੍ਹਦੇ ਨਹੀਂ ਸੀਗੇ? ਹਾਂ,
ਤੇਰੇ ਮੰਮਾ ਨੂੰ ਕੀ ਪਤਾ?
ਫਿਰ ਪਾਸ ਕਿਵੇਂ ਹੋ ਗਏ? ਉਹ ਚਿੱਠਾ ਤੇ ਲਿਖ ਲਿਖ ਕੇ ਕੌਸ਼ਲ ਪਾਪਾ ਨੇ ਮੈਨੂੰ ਦੱਸ
ਤੇ ਤੇਰੇ ਮੰਮਾ ਨੂੰ ਫੋਨ ਕਰਕੇ ਕਹਿ ਦਿੰਦਾ ਸੀਗਾ ਮੈਂ ਪੜ੍ਹ ਕੇ ਆਈ
ਮੇਰੇ ਪਾਪਾ ਮੈਨੂੰ ਫੋਨ ਕਰਦੇ ਹੁੰਦੇ ਆ।
ਕੀ?
ਕਿ ਮੈਨੂੰ ਨਕਲ ਮਰਾ ਦੀ।
ਹੋਰ ਮੇਰਾ ਲਹੂ ਪੀਂਦਾ ਹੁੰਦਾ ਸੀ ਪਹਿਲਾਂ ਵੀ ਤੇ ਹੁਣ ਵੀ।
ਤੁਸੀਂ ਇਕੱਠੀ ਕਲਾਸ 'ਚ ਸੀਗੇ?
ਹੂੰ, ਇਹ ਸਾਹਮਣੇ ਕਲਾਸ 'ਚ ਆਉਂਦੀ ਹੁੰਦੀ ਸੀਗੀ ਬੱਸ 'ਤੇ ਚੜ੍ਹ ਕੇ। ਮੈਨੂੰ ਸੋਹਣੀ ਲੱਗੀ, ਮੈਂ ਟਰਾਈ ਮਾਰਨ ਲੱਗ ਗਿਆ। ਫਿਰ ਮੈਂ ਇਹਨੂੰ ਨੰਬਰ ਦੇ ਕੇ ਆਇਆ, ਇਹਨੇ ਸਿੱਟ ਤਾ ਮੇਰਾ। ਫਿਰ ਇਹਨੇ ਆਪੇ ਮੈਨੂੰ ਫੋਲੋ ਕੀਤਾ ਪੇਜ 'ਤੇ, ਰਿਕੁਐਸਟ ਭੇਜੀ ਮੈਨੂੰ,
ਓ ਝੂਠਾ।
ਕਹਿੰਦੇ ਤੁਸੀਂ ਹੈਂਡਸਮ ਲੱਗਦੇ ਹੋ।
ਹੈ ਮੰਮੀ?
ਫਿਰ ਮੈਂ ਵੀ ਮਹੀਨਾ ਜਵਾਬ ਨਹੀਂ ਦਿੱਤਾ ਇਹਨੂੰ, ਦੋ ਮਹੀਨੇ ਤੜਫਾਈ ਰੱਖਿਆ ਮੈਂ ਵੀ।
ਗੁੰਨੂ ਸੀਰੀਅਸ ਲੈ।
ਤੜਫਾਈ?
ਹੂੰ।
ਉਹ ਕੀ ਹੁੰਦਾ?
ਦੱਸਿਓ ਗੁੰਨੂ ਨੂੰ ਕੀ ਹੁੰਦਾ ਭਾਈ ਕਮੈਂਟ ਕਰਕੇ।
ਤੜਫਾਈ।
ਮੀਨਸ ਕਿ ਤੁਸੀਂ ਰਿਪਲਾਈ ਨਹੀਂ ਦਿੱਤਾ ਉਸ ਦਾ,
ਹੂੰ।
ਨੋ,
ਜਿਵੇਂ ਕਿ ਮੰਮਾ ਨੇ ਨਹੀਂ ਦਿੱਤਾ ਸੀਗਾ?
ਹੂੰ।
ਅੱਛਾ।
ਮੰਮਾ ਨੇ ਨਹੀਂ ਦਿੱਤਾ ਸੀ, ਪਾਪਾ ਤਾਂ
ਦੱਸ ਦੋ।
ਖੰਘ ਆ ਗਈ ਉਹਨੂੰ।
ਇਹ ਜਿਹੜਾ ਕੁਝ ਵੀ ਸੀ, ਇਹ ਸਭ ਝੂਠ ਸੀਗਾ, Serious ਨਾ ਲੈ ਜਿਓ।
Bye bye, good night, take care. Bye ਕਰ ਦੋ।
ਇਹ ਪਾਪਾ ਦੀ ਫੇਕ ਨਿਊਜ਼ ਹੈ, ਓਕੇ ਗਾਇਸ?
ਫੇਕ ਕਿਉਂ ਹੈ? ਸੱਚ ਹੈ।
ਫੇਕ ਹੈ।
ਕਹਾਣੀ ਬਣ ਜੂਗੀ ਇਹ ਤੇ ਇੱਕ।
ਪਹਿਲਾਂ ਪਸੰਦ ਕਰਦਾ ਸੀਗਾ ਤਾਂ ਹੀ ਤਾਂ ਹੁਣ ਮੈਨੂੰ ਲੜਦਾ।
ਹੱਥ ਆ ਗਿਆ ਮੇਰਾ।
ਹੁਣ ਮੈਂ ਹੁਣ ਪਸੰਦ ਨਹੀਂ, ਮੈਂ ਪਹਿਲਾਂ ਪਹਿਲਾਂ ਹੀ ਸੀਗੀ ਬਸ, ਹੈਨਾ?
ਹੂੰ।
ਹੁਣ ਅੱਕ ਗਿਆ ਮੇਰੇ ਤੋਂ।
ਹੂੰ।
ਹੂੰ, ਦਸ ਸਾਲ ਹੋ ਗਏ ਨਾ।
ਥੋੜੇ ਹੁੰਦੇ ਦਸ ਸਾਲ।
ਹੋਰ ਬਹੁਤ ਥੋੜੇ ਹੁੰਦੇ।
ਦਸ ਸਾਲਾਂ ਬਾਅਦ ਕੀ ਕਰੇ ਫਿਰ ਬੰਦਾ?
ਤਾਂ ਮੈਂ ਪੈਨ ਜਿੰਨਾ ਟਾਈਮ
ਨੇਚਰ ਚੇਂਜ ਕਰ ਲੈ।
ਕੀ ਚੇਂਜ, ਨੇਚਰ ਚੇਂਜ ਕਰ ਲਓ।
ਹੂੰ।
ਕਿਉਂ?
ਕਰ ਲਓ ਫਿਰ, ਕਰਦੇ ਨਹੀਂ।
ਕੁੜੀ ਚੇਂਜ ਕਰਨੀ ਹੈ?
ਵਧੀਆ ਨੇਚਰ ਕਰ ਲੈ, ਵਧੀਆ ਨੇਚਰ ਰੱਖ ਲੈ।
ਕਰੋ ਫਿਰ, ਕਰਦੇ ਨਹੀਂ।
ਕੁੜੀ ਦਾ ਨੇਚਰ ਕਿਵੇਂ ਮੀਨਸ ਕੁੜੀ ਚੇਂਜ?
ਮੇਰਾ ਵਧੀਆ। ਚੰਗਾ, ਗੁੱਡ ਨਾਈਟ ਕਰੋ।
ਓਕੇ ਜੀ, ਬਾਏ ਬਾਏ, ਗੁੱਡ ਨਾਈਟ। ਮਿਲਦੇ ਆ ਕੱਲ੍ਹ ਇੱਕ ਹੋਰ ਨਵੇਂ ਵਲੌਗ।
ਨਵੇਂ Vlog ਚ। Okay, bye bye, good night ਸਾਰਿਆਂ ਨੂੰ, ਟੇਕ ਕੇਅਰ, ਸਵੀਟ ਡ੍ਰੀਮਸ। ਧੰਨਵਾਦ ਤੁਹਾਡਾ।
ਕਾਹਦਾ? Like, share.
So like, share, comment.
Vlogs ਦੇਖਣ ਵਾਸਤੇ ਜਿੰਨੇ ਜਾਣੇ ਵੀ ਵਲੌਗ ਦੇਖਦੇ ਨਾ, ਸਾਰੇ ਜਾਣੇ ਕੱਲ੍ਹ ਸ਼ੇਅਰ ਜ਼ਰੂਰ ਕਰਿਓ ਤੇ ਸਾਨੂੰ ਕਮੈਂਟ ਦੱਸਿਓ ਕਿ ਅਸੀਂ ਤੁਹਾਡਾ ਵਲੌਗ ਸ਼ੇਅਰ ਕੀਤਾ ਸੀ ਆਪਦੀ ਫੈਮਿਲੀ ਨੂੰ। ਠੀਕ ਹੈ ਜੀ, ਅਸੀਂ ਵੇਟ ਕਰਾਂਗੇ ਤੁਹਾਡੀ sharing the. Sharing is caring. Sharing, sharing, sharing. Okay, bye bye, good night.
One minute, ਮੈਨੂੰ ਇੱਕ ਗੱਲ ਸੁਣ ਲੈਣ ਦਿਓ। Happy birthday once again. God bless you. Bye bye.
ਦਾ ਨਾਂ ਲਈਦਾ ਹੁੰਦਾ ਵੀਰਾ।
Abhijot,
ਹੂੰ, ਫਿਰ।
Happy birthday. Bye bye. Love you all. ਕੱਲ ਮਿਲਾਂਗੇ ਇੱਕ ਹੋਰ ਨਵੇਂ ਵਲੌਗ 'ਚ। ਉਮੀਦ ਕਰਦੇ ਹਾਂ ਕਿ ਤੁਹਾਨੂੰ ਪਸੰਦ ਆਇਆ ਹੋਊਗਾ। ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਜਾਇਓ। ਸ਼ੇਅਰ ਸਾਰਿਆਂ ਨੂੰ ਜ਼ਰੂਰ ਕਰੋ ਆਪਦੀ ਫੈਮਿਲੀ ਨੂੰ ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਅਸੀਂ ਸਾਰਿਆਂ ਨੂੰ ਸ਼ੇਅਰ ਕੀਤਾ ਸੀਗਾ। Okay, sharing is caring.
Copy.